ਅਮ੍ਰਿਤਾ ਵੜਿੰਗ ਜੀ ਦਾ welcome ਕਰ ਰਹੀਆਂ ਨੇ। ਸੋ ਮੈਂ ਆਪਣੇ
ਨੂੰ ਬੁਲਵਾਉਣਾ ਇੱਕ ਬੇਨਤੀ ਕਰਦਾ ਕਿ ਸਾਹਮਣੇ ਜਿਹੜੇ ਖੜੇ ਆ, ਉਹਨਾਂ ਨੂੰ ਬੇਨਤੀ ਹੈ ਕਿ ਜਿੱਥੇ ਜਿੱਥੇ ਸੀਟ ਮਿਲਦੀ। ਔਰ ਸਨੀ ਖੀਵਾ ਜੀ, ਚੌਧਰੀ ਮਣੀ ਖੀਵਾ ਜੀ, ਤਮਾਮ ਉਹਨਾਂ ਦੀ ਟੀਮ।
ਰਾਤ ਦੇ 9 ਵੱਜ ਰਹੇ ਹੈ, ਪਰ ਬੱਚੇ, ਮਾਵਾਂ, ਬਜ਼ੁਰਗ ਸਾਰੇ ਆਪੋ ਆਪਣੀਆਂ ਕੁਰਸੀਆਂ ਤੇ ਬੈਠੇ ਆ ਔਰ ਕਿੰਨਾ ਇਕੱਠ ਹੈ ਔਰ ਕਿੰਨਾ ਭਰਵਾਂ ਹੁੰਗਾਰਾ ਹੈ, ਇਹ ਮੈਂ ਸਭ ਦੀ ਧੰਨਵਾਦੀ ਹਾਂ।
ਅੱਛਾ, ਸਰਦਾਰ ਬੇਅੰਤ ਸਿੰਘ ਦਾ ਬੀਜੇਪੀ 'ਚ ਵੀ ਜ਼ਿਕਰ ਹੋ ਰਿਹਾ ਔਰ ਕਾਂਗਰਸ 'ਚ ਵੀ ਜ਼ਿਕਰ ਹੋ ਰਿਹਾ ਜੀ।
ਦੇਖੋ, ਇਹ ਤਾਂ ਉਹਨਾਂ ਦੇ ਪੋਤੇ ਨੂੰ ਸੋਚਣਾ ਚਾਹੀਦਾ ਸੀ, ਇਹ ਤਾਂ ਮੇਰੇ ਵੱਡੇ ਵੀਰ ਨੂੰ ਇਹ ਸੋਚਣਾ ਚਾਹੀਦਾ ਸੀ। ਇਹ ਉਹਨਾਂ ਦੀ ਜ਼ਿੰਮੇਵਾਰੀ ਸੀ ਕਿ ਉਹਨਾਂ ਦੀ ਪੱਗ ਨੂੰ ਦਾਗ ਨਾ ਲੱਗੇ। ਇਸ ਗੱਲ ਬਾਰੇ ਅਸੀਂ ਕੀ ਕਹਿ ਸਕਦੇ ਹਾਂ?
ਅਸੀਂ ਜਿੱਦਾਂ ਇਹ ਬਿੱਟੂ ਜੀ ਦਾ ਬਿਆਨ ਆਇਆ ਵੀ ਬਾਹਰੋਂ ਆਏ ਨੇ, ਗਿੱਦੜਬਾਹਾ ਤੋਂ ਆਏ ਨੇ, ਵੀ ਉਹਨਾਂ ਨੂੰ ਲੁਧਿਆਣੇ ਦੀ ਗਲੀਆਂ ਦਾ ਨਹੀਂ ਪਤਾ, ਮਹੱਲਿਆਂ ਦਾ ਨਹੀਂ ਪਤਾ, ਕੀ ਕਹਿਣਾ ਚਾਹੋਗੇ ਜਿਹੜੇ ਵਿਰੋਧੀ ਦਿੰਦੇ?
ਮੈਂ ਬਿੱਟੂ ਵੀਰ ਨੂੰ ਇਹ ਕਹਿਣਾ ਚਾਹੁੰਦੀ ਹਾਂ, ਅਸੀਂ ਕੋਈ ਅਮਰੀਕਾ ਤੋਂ ਨਹੀਂ ਆਏ। ਪੰਜਾਬ ਛੋਟਾ ਜਿਹਾ ਹੈ, ਪੰਜਾਬ ਦੀ ਧਰਤੀ ਤੇ ਜੰਮੇ, ਇੱਥੇ ਹੀ ਵੱਡੇ ਹੋਏ ਹੈ, ਇੱਥੇ ਹੀ ਰਹਿੰਦੇ ਰਹੇ ਹੈ। ਰਾਜਾ ਜੀ ਸਮੁੱਚੀ ਕਾਂਗਰਸ ਪਾਰਟੀ ਦੇ ਪ੍ਰਧਾਨ ਹੈ, ਬਾਹਰਲੇ ਕਿਵੇਂ ਹੋ ਗਏ ਬਿੱਟੂ ਵੀਰ? ਮੈਨੂੰ ਤਾਂ ਸਮਝ ਨਹੀਂ ਆਉਂਦਾ ਕੀ ਗੱਲ ਕਰ ਰਹੇ ਹੋ।
ਤੇ ਅੱਛਾ, ਤੁਸੀਂ ਕਹਿ ਰਹੇ ਵੀ ਲੋਕਾਂ ਦੇ ਗੋਡੇ ਵੀ ਲਵਾ ਦਾਂਗੇ, ਜਿਹੜੇ 1000 ਰੁਪਏ ਵਾਅਦਾ ਹੈ ਉਹ ਸਰਕਾਰ ਨੇ ਅਜੇ ਤੱਕ ਪੂਰਾ ਨਹੀਂ ਕੀਤਾ, ਤੇ ਤੁਹਾਡੀ ਸਰਕਾਰ ਦੇ ਟਾਈਮ ਕਿਹੜੇ ਵਾਅਦੇ ਹੋਣਗੇ ਤੇ ਤੁਸੀਂ ਅੱਜ?
ਕਾਂਗਰਸ ਪਾਰਟੀ ਨੇ ਮੈਨੀਫੈਸਟੋ ਰਿਲੀਜ਼ ਕੀਤਾ ਹੈ, ਜਿਹਦੇ ਵਿੱਚ ਵੱਖੋ ਵੱਖਰੇ ਪ੍ਰਕਾਰ ਸਰਕਾਰਾਂ ਦਾ ਕੰਮ ਹੁੰਦਾ ਹੈ ਨੌਜਵਾਨਾਂ ਨੂੰ ਨੌਕਰੀਆਂ ਦੇਣਾ, ਰੋਜ਼ਗਾਰ ਦੇਣਾ। ਸਰਕਾਰਾਂ ਦਾ ਕੰਮ ਹੁੰਦਾ ਹੈ ਬਜ਼ੁਰਗਾਂ ਦੀ ਸਿਹਤ ਸੁਵਿਧਾ ਦੇਣਾ। ਸਰਕਾਰਾਂ ਦਾ ਕੰਮ ਹੁੰਦਾ ਹੈ ਔਰਤਾਂ ਨੂੰ ਵੱਖੋ ਵੱਖਰੇ ਪ੍ਰਕਾਰ ਦੇ ਸਹਿਯੋਗ ਦੇਣਾ। ਕੋਈ ਲੱਖ ਰੁਪਈਆ ਅਸੀਂ ਦੇਣ ਜਾ ਰਹੇ ਹਾਂ ਜਿਹੜੀਆਂ ਸਾਡੀਆਂ ਲੇਡੀਜ਼ ਘਰ ਨਹੀਂ ਚਲਾ ਸਕਦੀਆਂ, ਜਿਨ੍ਹਾਂ ਕੋਲੇ ਰੋਜ਼ਗਾਰ ਦਾ ਕੋਈ ਸਾਧਨ ਨਹੀਂ। 25 ਲੱਖ ਰੁਪਈਏ ਤੱਕ ਦੀ ਹੈਲਥ ਇੰਸ਼ੋਰੈਂਸ ਹਰ ਪਰਿਵਾਰ ਨੂੰ ਦੇਣ ਜਾ ਰਹੇ ਹਾਂ। 50% ਰਿਜ਼ਰਵੇਸ਼ਨ ਸਾਰੀਆਂ ਲੇਡੀਜ਼ ਨੂੰ, 50% ਰਿਜ਼ਰਵੇਸ਼ਨ ਸਾਡੀਆਂ ਬੇਟੀਆਂ ਨੂੰ ਹਰ ਦੇਸ਼ ਦੇ ਹਰ ਸਰਕਾਰੀ ਮਹਿਕਮੇ ਦੇ ਵਿੱਚ, ਪੂਰੇ ਦੇਸ਼ ਭਰ ਦੇ ਵਿੱਚ ਦੇਣ ਜਾ ਰਹੇ ਹਾਂ। ਇਹ ਕੰਮ ਹੁੰਦੇ ਆ ਸਰਕਾਰਾਂ ਦੇ। 1000 ਰੁਪਏ ਦਾ ਲਾਲਚ ਦੇ ਕੇ ਕੋਝਾ ਮਜ਼ਾਕ ਕੀਤਾ ਸਾਡੀਆਂ ਭੈਣਾਂ ਦੇ ਨਾਲ।
ਅੱਛਾ, ਪਿੰਡਾਂ ਦੇ ਵਿੱਚ, ਜਗਰਾਵਾਂ ਦੇ ਵਿੱਚ, ਦਾਖੇ ਦੇ ਵਿੱਚ, ਲੁਧਿਆਣਾ ਸ਼ਹਿਰ ਦੇ ਵਿੱਚ ਕਿੱਦਾਂ ਦਾ ਹੰਗਾਰਾ ਮਿਲ ਰਿਹਾ ਅੱਜ? ਬਹੁਤ ਵੱਡਾ ਇਕੱਠ ਵੀ ਨਜ਼ਰ ਆਇਆ ਅੱਜ।
ਠੀਕ ਇਸੇ ਤਰ੍ਹਾਂ ਦਾ ਹੁੰਗਾਰਾ ਜੋ ਤੁਸੀਂ ਹੁਣੇ ਦੇਖ ਰਹੇ ਹੋ ਮੇਰੇ ਵੀਰ, ਇਹ ਹੁੰਗਾਰਾ ਪੂਰੇ ਇਲਾਕੇ ਦੇ।
ਅਮ੍ਰਿਤਾ ਵੜਿੰਗ ਜੀ ਦਾ welcome ਕਰ ਰਹੀਆਂ ਨੇ। ਸੋ ਮੈਂ ਆਪਣੇ
ਨੂੰ ਬੁਲਵਾਉਣਾ ਇੱਕ ਬੇਨਤੀ ਕਰਦਾ ਕਿ ਸਾਹਮਣੇ ਜਿਹੜੇ ਖੜੇ ਆ, ਉਹਨਾਂ ਨੂੰ ਬੇਨਤੀ ਹੈ ਕਿ ਜਿੱਥੇ ਜਿੱਥੇ ਸੀਟ ਮਿਲਦੀ। ਔਰ ਸਨੀ ਖੀਵਾ ਜੀ, ਚੌਧਰੀ ਮਣੀ ਖੀਵਾ ਜੀ, ਤਮਾਮ ਉਹਨਾਂ ਦੀ ਟੀਮ।
ਰਾਤ ਦੇ 9 ਵੱਜ ਰਹੇ ਹੈ, ਪਰ ਬੱਚੇ, ਮਾਵਾਂ, ਬਜ਼ੁਰਗ ਸਾਰੇ ਆਪੋ ਆਪਣੀਆਂ ਕੁਰਸੀਆਂ ਤੇ ਬੈਠੇ ਆ ਔਰ ਕਿੰਨਾ ਇਕੱਠ ਹੈ ਔਰ ਕਿੰਨਾ ਭਰਵਾਂ ਹੁੰਗਾਰਾ ਹੈ, ਇਹ ਮੈਂ ਸਭ ਦੀ ਧੰਨਵਾਦੀ ਹਾਂ।
ਅੱਛਾ, ਸਰਦਾਰ ਬੇਅੰਤ ਸਿੰਘ ਦਾ ਬੀਜੇਪੀ 'ਚ ਵੀ ਜ਼ਿਕਰ ਹੋ ਰਿਹਾ ਔਰ ਕਾਂਗਰਸ 'ਚ ਵੀ ਜ਼ਿਕਰ ਹੋ ਰਿਹਾ ਜੀ।
ਦੇਖੋ, ਇਹ ਤਾਂ ਉਹਨਾਂ ਦੇ ਪੋਤੇ ਨੂੰ ਸੋਚਣਾ ਚਾਹੀਦਾ ਸੀ, ਇਹ ਤਾਂ ਮੇਰੇ ਵੱਡੇ ਵੀਰ ਨੂੰ ਇਹ ਸੋਚਣਾ ਚਾਹੀਦਾ ਸੀ। ਇਹ ਉਹਨਾਂ ਦੀ ਜ਼ਿੰਮੇਵਾਰੀ ਸੀ ਕਿ ਉਹਨਾਂ ਦੀ ਪੱਗ ਨੂੰ ਦਾਗ ਨਾ ਲੱਗੇ। ਇਸ ਗੱਲ ਬਾਰੇ ਅਸੀਂ ਕੀ ਕਹਿ ਸਕਦੇ ਹਾਂ?
ਅੱਛਾ, ਜਿੱਦਾਂ ਇਹ ਬਿੱਟੂ ਜੀ ਦਾ ਬਿਆਨ ਆਇਆ ਵੀ ਬਾਹਰੋਂ ਆਏ ਨੇ, ਗਿੱਦੜਬਾਹਾ ਤੋਂ ਆਏ ਨੇ, ਵੀ ਉਹਨਾਂ ਨੂੰ ਲੁਧਿਆਣੇ ਦੀ ਗਲੀਆਂ ਦਾ ਨਹੀਂ ਪਤਾ, ਮਹੱਲਿਆਂ ਦਾ ਨਹੀਂ ਪਤਾ, ਕੀ ਕਹਿਣਾ ਚਾਹੋਗੇ ਜਿਹੜੇ ਵਿਰੋਧੀ ਬੰਦੇ?
ਮੈਂ ਬਿੱਟੂ ਵੀਰ ਨੂੰ ਇਹ ਕਹਿਣਾ ਚਾਹੁੰਦੀ ਹਾਂ, ਅਸੀਂ ਕੋਈ ਅਮਰੀਕਾ ਤੋਂ ਨਹੀਂ ਆਏ। ਪੰਜਾਬ ਛੋਟਾ ਜਿਹਾ ਹੈ, ਪੰਜਾਬ ਦੀ ਧਰਤੀ ਤੇ ਜੰਮੇ, ਇੱਥੇ ਹੀ ਵੱਡੇ ਹੋਏ ਹੈ, ਇੱਥੇ ਹੀ ਰਹਿੰਦੇ ਰਹੇ ਹੈ। ਰਾਜਾ ਜੀ ਸਮੁੱਚੀ ਕਾਂਗਰਸ ਪਾਰਟੀ ਦੇ ਪ੍ਰਧਾਨ ਹੈ, ਬਾਹਰਲੇ ਕਿਵੇਂ ਹੋ ਗਏ ਬਿੱਟੂ ਵੀਰ? ਮੈਨੂੰ ਤਾਂ ਸਮਝ ਨਹੀਂ ਆਉਂਦਾ ਕੀ ਗੱਲ ਕਰ ਰਹੇ ਹੋ।
ਤੇ ਅੱਛਾ, ਤੁਸੀਂ ਕਹਿ ਰਹੇ ਵੀ ਲੋਕਾਂ ਦੇ ਗੋਡੇ ਵੀ ਲਵਾ ਦਾਂਗੇ, ਜਿਹੜੇ 1000 ਰੁਪਏ ਵਾਅਦਾ ਹੈ ਉਹ ਸਰਕਾਰ ਨੇ ਅਜੇ ਤੱਕ ਪੂਰਾ ਨਹੀਂ ਕੀਤਾ, ਤੇ ਤੁਹਾਡੀ ਸਰਕਾਰ ਦੇ ਟਾਈਮ ਕਿਹੜੇ ਵਾਅਦੇ ਹੋਣਗੇ ਤੇ ਤੁਸੀਂ ਅੱਜ?
ਕਾਂਗਰਸ ਪਾਰਟੀ ਨੇ ਮੈਨੀਫੈਸਟੋ ਰਿਲੀਜ਼ ਕੀਤਾ ਹੈ, ਜਿਹਦੇ ਵਿੱਚ ਵੱਖੋ ਵੱਖਰੇ ਪ੍ਰਕਾਰ ਸਰਕਾਰਾਂ ਦਾ ਕੰਮ ਹੁੰਦਾ ਹੈ ਨੌਜਵਾਨਾਂ ਨੂੰ ਨੌਕਰੀਆਂ ਦੇਣਾ, ਰੋਜ਼ਗਾਰ ਦੇਣਾ। ਸਰਕਾਰਾਂ ਦਾ ਕੰਮ ਹੁੰਦਾ ਹੈ ਬਜ਼ੁਰਗਾਂ ਦੀ ਸਿਹਤ ਸੁਵਿਧਾ ਦੇਣਾ। ਸਰਕਾਰਾਂ ਦਾ ਕੰਮ ਹੁੰਦਾ ਹੈ ਔਰਤਾਂ ਨੂੰ ਵੱਖੋ ਵੱਖਰੇ ਪ੍ਰਕਾਰ ਦੇ ਸਹਿਯੋਗ ਦੇਣਾ। ਕੋਈ ਲੱਖ ਰੁਪਈਆ ਅਸੀਂ ਦੇਣ ਜਾ ਰਹੇ ਹਾਂ ਜਿਹੜੀਆਂ ਸਾਡੀਆਂ ਲੇਡੀਜ਼ ਘਰ ਨਹੀਂ ਚਲਾ ਸਕਦੀਆਂ, ਜਿਨ੍ਹਾਂ ਕੋਲੇ ਰੋਜ਼ਗਾਰ ਦਾ ਕੋਈ ਸਾਧਨ ਨਹੀਂ। 25 ਲੱਖ ਰੁਪਈਏ ਤੱਕ ਦੀ ਹੈਲਥ ਇੰਸ਼ੋਰੈਂਸ ਹਰ ਪਰਿਵਾਰ ਨੂੰ ਦੇਣ ਜਾ ਰਹੇ ਹਾਂ। 50% ਰਿਜ਼ਰਵੇਸ਼ਨ ਸਾਰੀਆਂ ਲੇਡੀਜ਼ ਨੂੰ, 50% ਰਿਜ਼ਰਵੇਸ਼ਨ ਸਾਡੀਆਂ ਬੇਟੀਆਂ ਨੂੰ ਹਰ ਦੇਸ਼ ਦੇ ਹਰ ਸਰਕਾਰੀ ਮਹਿਕਮੇ ਦੇ ਵਿੱਚ, ਪੂਰੇ ਦੇਸ਼ ਭਰ ਦੇ ਵਿੱਚ ਦੇਣ ਜਾ ਰਹੇ ਹਾਂ। ਇਹ ਕੰਮ ਹੁੰਦੇ ਆ ਸਰਕਾਰਾਂ ਦੇ। 1000 ਰੁਪਏ ਦਾ ਲਾਲਚ ਦੇ ਕੇ ਕੋਝਾ ਮਜ਼ਾਕ ਕੀਤਾ ਸਾਡੀਆਂ ਭੈਣਾਂ ਦੇ ਨਾਲ।
ਅੱਛਾ, ਪਿੰਡਾਂ ਦੇ ਵਿੱਚ, ਜਗਰਾਵਾਂ ਦੇ ਵਿੱਚ, ਦਾਖੇ ਦੇ ਵਿੱਚ, ਲੁਧਿਆਣੇ ਸ਼ਹਿਰ ਦੇ ਵਿੱਚ ਕਿੱਦਾਂ ਦਾ ਹੰਗਾਰਾ ਮਿਲ ਰਿਹਾ ਅੱਜ? ਬਹੁਤ ਵੱਡਾ ਇਕੱਠ ਵੀ ਨਜ਼ਰ ਆਇਆ ਅੱਜ।
ਠੀਕ ਇਸੇ ਤਰ੍ਹਾਂ ਦਾ ਹੁੰਗਾਰਾ ਜੋ ਤੁਸੀਂ ਹੁਣੇ ਦੇਖ ਰਹੇ ਹੋ ਮੇਰੇ ਵੀਰ, ਇਹ ਹੁੰਗਾਰਾ ਪੂਰੇ ਇਲਾਕੇ ਦੇ।